ਸਵਾਗਤ ਆ ਪਿੰਡ ਅਹਿਮਦਪੁਰ, ਜ਼ਿਲ੍ਹਾ ਆ ਗਿਆ ਮਾਨਸਾ। ਆਪਣੇ ਭਰਾ ਕੋਲੇ ਪੁੱਜੇ ਹੈਗੇ 11 ਤਰੀਕ 10ਵਾਂ ਮਹੀਨਾ 2025। ਵੀਡੀਓ ਕਾਹਦੀ ਹੈ? ਆ ਨਗ ਖੜਾ ਸੱਜਣੋ, ਤੀਜੇ ਸੂਏ ਵਾਸਤੇ ਗੱਭਣ ਹੈ, ਛੋਟਾ ਬਿਸਕੁਟ ਵਾਲਾ ਕੰਨ ਲੱਗਿਆ, ਮੋਟੀ ਅੱਖ ਲੱਗੀ ਹੈ, ਸੋਹਣੀ ਬੂਥ ਲੱਗੀ ਹੈ। ਜੇ ਆਪਾਂ ਗੱਲ ਕਰੀਏ ਨਾ, ਹਿਮਾਚਲ ਵਾਲੀਆਂ ਸਾਰੀਆਂ ਨਿਸ਼ਾਨੀਆਂ ਪੂਰੀ ਕਰਦੀ ਹੈ। ਤੇ ਬਾਕੀ ਪੂਰੀ ਗੱਲਬਾਤ ਆਪਾਂ ਜੋ ਆਪਣੇ ਭਰਾ ਨਾਲ ਕਰਾਉਂਦੇ ਆ ਮਾਲਕ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ ਪੂਰਾ?
ਸੁਖਵੀਰ ਸਿੰਘ ਜੀ।
ਜੇ ਹੁਣ ਆਪਾਂ ਗੱਲ ਕਰੀਏ, ਆਪਣਾ ਪਿੰਡ ਆ ਗਿਆ ਅਹਿਮਦਪੁਰ, ਹਨਾ?
ਹਾਂਜੀ।
ਜ਼ਿਲ੍ਹਾ ਆ ਗਿਆ ਮਾਨਸਾ।
ਮਾਨਸਾ ਜੀ।
ਨੇੜੇ ਬਾਈ ਕਿਹੜੇ ਕਿਹੜੇ ਸ਼ਹਿਰ ਲੱਗ ਜਾਂਦੇ ਆ?
ਬੁਢਲਾਡਾ ਸ਼ਹਿਰ ਜੀ, ਪਿੰਡ ਕਲੇਰੀ ਜੀ।
ਠੀਕ ਹੈ।
ਜੀ।
ਠੀਕ ਹੈ।
ਹਾਸਮਪੁਰ ਜੀ।
ਠੀਕ ਹੈ ਬਾਈ। ਲਓ ਵੀ ਮਿੱਤਰੋ, ਅਹਿਮਦਪੁਰ ਪਿੰਡ ਆ ਗਿਆ, ਨੇੜੇ ਬੁਢਲਾਡਾ ਲੱਗ ਜਾਂਦਾ ਬਾਈ ਨੂੰ। ਨਾਂ ਦੱਸਤਾ ਬਾਈ ਨੇ। ਤੇ ਜੇ ਆਪਾਂ ਬਾਈ ਪਹਿਲਾਂ ਨਾ ਆਪਣੇ ਨਗ ਤੋਂ ਇੱਕ ਵਾਰੀ ਫੋਨ ਨੰਬਰ ਦੱਸ ਆਪਣਾ ਬਾਈ।
86992 ਜੀ।
ਹਾਂਜੀ ਬਾਈ।
78115 ਜੀ।
ਆ ਬਾਈ ਦਾ ਆ ਗਿਆ ਨੰਬਰ ਆ। ਜੇ ਹੁਣ ਆਪਾਂ ਗੱਲ ਕਰੀਏ ਬਾਈ ਆਪਣੇ ਨਗ ਦੀ, ਕਿੰਨੇ ਦਿਨ ਬਾਕੀ ਨੇ ਭਰਾ?
ਹਾਂਜੀ। ਲੈ ਵੀ ਬਾਈ ਹਫਤਾ ਗਾਂ ਹੈ ਜੀ।
ਹਫਤਾ ਪਿਆ ਹਜੇ, ਹਨਾ?
ਹਾਂਜੀ।
ਲਓ ਵੀ ਸੱਜਣੋ।
ਉੱਤੇ ਲੋ ਵੀਡੀਓ ਵੱਖ ਹੈ ਜੀ।
ਠੀਕ ਹੈ ਬਾਈ, ਹਾਂ, ਠੰਡ ਵੀ ਆ ਗਈ ਹਨਾ?
ਹਾਂ ਜੀ।
ਚਾਰੇ ਥਣ ਕੱਲਾ ਕੱਲਾ ਤੇ ਗੈਪ ਤੇ ਆ, ਹਜੇ ਤਾਂ ਢਿੱਲਾਂ ਢੁੱਲਾਂ ਪਈਆਂ ਕਰਮ ਵਾਲੀ ਦੇ। ਹਜੇ ਤਾਂ ਬਾਈ ਕਹਿੰਦਾ ਹਫਤਾ ਪੂਰਾ ਪਿਆ, ਕੁਝ ਦਿਨ ਉੱਤੇ ਵੀ ਲੈ ਜੂ, ਚੰਗੀ ਐ। ਇਹ ਆ ਗਈ ਹਿਮਾਚਲ ਵਾਲੀ, ਹਨਾ ਬਾਈ?
ਹਾਂਜੀ ਹਾਂਜੀ।
ਤੇ ਨਿਸ਼ਾਨੀਆਂ ਵੀ ਪੂਰੀਆਂ ਕਰਦੀ ਐ। ਤੇ ਜੇ ਬਾਈ ਹੁਣ ਆਪਾਂ ਇਹਦੇ ਸੂਏ ਦੀ ਗੱਲ ਕਰੀਏ।
ਸੂਆ ਤੀਜਾ ਬਾਈ।
ਐਤਕੀ ਤੀਜੇ ਸੂਏ ਵਾਸਤੇ ਗੱਭਣ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਦੂਜੇ ਸੂਏ ਦਾ ਜਮਾ ਓਟ ਵਾਲਾ ਤਸੱਲੀ ਵਾਲਾ ਦੁੱਧ ਦੱਸ ਦੇ।
ਦੂਜੇ ਸੂਏ ਬਾਈ 14 ਲੀਟਰ ਦੁੱਧ ਆ ਜੀ।
ਠੀਕ ਹੈ, 14 ਲੀਟਰ ਦੁੱਧ ਦਿੱਤਾ ਦੂਜੇ ਸੂਏ ਦਾ ਤਸੱਲੀ ਵਾਲਾ।
ਹਾਂਜੀ।
ਆ ਖੜੀ ਹਾਂ, ਠੰਡੀ ਬਹੁਤ ਆ ਬਾਈ।
ਠੰਡੀ ਸੀਲ ਹੈ ਬਾਈ, ਕੋਈ ਉਹ ਨਹੀਂ।
ਜੇ ਇੱਕ ਗੱਲ ਆਪਾਂ ਹੋਰ ਦੇਖੀ ਜਾਈਏ ਬਾਈ, ਧਾਰ ਧੂਰ ਜਮਾ ਐ ਮੋਟੀ ਐ।
ਧਾਰ ਬਾਈ ਪੂਰੀ ਮੋਟੀ ਆ, ਪੋਲੀ ਆ ਚਵਾਈ ਨੂੰ, ਜਿਵੇਂ ਮਰਜ਼ੀ ਚੋਈ ਚਲੇ, ਜਵਾਕ ਚੋਈ ਚਲੇ ਜੀ।
ਠੀਕ ਹੈ।
ਹਾਂ ਜੀ।
ਬਾਕੀ ਇਹ ਸੱਜਣੋ ਘਰੇਲੂ ਪਰਿਵਾਰ ਹੈ, ਕੰਮ ਧੰਦੇ ਵਾਲੇ ਬੰਦੇ ਆ। ਬਾਈ ਪ੍ਰਾਈਵੇਟ ਜੌਬ ਕਰਦਾਗਾ ਲਿਮਟਿਡ, ਤੇ ਕੋਈ ਵਪਾਰ ਦਾ ਕੰਮ ਨਹੀਂ ਸੱਜਣੋ। ਬੰਦੇ ਵੀ ਨਰਮ ਨਾ। ਤੇ ਸੋਡਾ ਬਿਸਕੁਟ ਵਾਲਾ ਕੰਨ ਆ ਗਿਆ ਤੇ ਮੋਟੀ ਆ ਗਈ ਇਹਨੂੰ ਸੁਰਮੇ ਵਾਲੀ ਅੱਖ। ਬਾਕੀ ਜਰਸੀ ਦੀ ਮੰਗ ਬਹੁਤ ਹੁੰਦੀ ਹੈ। ਇਹਨਾਂ ਦਾ ਦੁੱਧ ਹੁੰਦਾ ਹੈ ਜਿਹੜਾ ਮੱਝਾਂ ਦੇ ਦੁੱਧ ਵਰਗਾ ਹੀ ਹੁੰਦਾ ਗਾ, ਘਰੇ ਆਪਾਂ ਵਰਤ ਵੀ ਸਕਦੇ ਆ ਵੀ ਥੋੜਾ ਜਿਹਾ ਇਹਦਾ ਦੁੱਧ ਦੇ ਜਿਹੜਾ SNF powder ਕਹਿ ਦਿੰਦੇ ਆ, ਉਹ ਵਧੀਆ ਹੁੰਦਾ ਹੈ। ਕਿੰਨੀ ਫੈਂਟ ਫੂੰਟ ਆਉਂਦੀ ਰਹੀ ਹੈ ਬਾਈ?
ਫੈਟ ਬਾਈ 5, 5.5 ਆਉਂਦੀ ਰਹੀ ਹੈ ਜੀ।
ਠੀਕ ਹੈ ਬਾਈ।
ਹਾਂ ਜੀ।
ਚੰਗੀ ਆਉਂਦੀ ਸੀ ਨਾ ਪੂਰੀ ਭਰਾ?
ਹਾਂਜੀ ਹਾਂਜੀ।
ਤੇ ਜੇਕਰ ਦੁੱਧ ਬਾਈ ਚਿੱਟਾ ਹੈ ਹਨਾ ਇਹਦਾ?
ਹਾਂਜੀ, ਚਿੱਟਾ ਦੁੱਧ ਬਾਈ।
ਠੀਕ ਹੈ ਬਾਈ।
ਦੁੱਧ ਆ ਮੈਸਾਂ ਨਾਲ ਦੀ ਹੈ ਜੀ।
ਠੀਕ ਹੈ ਬਾਈ ਜੀ। ਲਓ ਵੀ ਸੱਜਣੋ, ਆਪਾਂ ਨਾ ਤੁਹਾਨੂੰ ਨਗ ਨੂੰ ਤੁਰਦੇ ਨੂੰ ਦਿਖਾਵਾਂਗੇ। ਲੈ ਬਾਈ, ਠੰਡਾ ਜਿਹਾ ਗੇੜਾ ਦਵਾ ਦੇ ਤੁਰਦੀ ਦਾ ਕਰਮ ਵਾਲੀ ਦਾ।
ਲਓ ਜੀ।
ਚੰਗੀ ਬਹੁਤ ਹੈ, ਠੰਡੀ ਸੀਲ ਆ ਗਈ। ਜਰਸੀ ਹਿਮਾਚਲ ਵਾਲੀ ਆ ਗਈ ਪਿਓਰ ਆ। ਕਰ ਲਓ ਚੈੱਕ ਤੁਰਦੀ ਨੂੰ ਕਰਮ ਵਾਲੀ ਨੂੰ। ਅੰਦਰ ਬਾਹਰ ਦਾ ਅੰਡਰ ਲਾਉਂਦੀ ਆਉਂਦੀ ਹੈ। ਲਿਓਟੀ ਹਵਾਨਾ ਬਹੁਤ ਸੋਹਣਾ ਲੱਗਿਆ, ਬਹੁਤ ਸੋਹਣਾ ਹਵਾਨਾ ਲੱਗਿਆ ਹੋਇਆ। ਜੇ ਤੁਹਾਨੂੰ ਮੈਂ ਦਿਖਾਵਾਂ ਨਾ, ਠੰਡੀ ਸੀਲ ਵੀ ਬਹੁਤ ਹੈ ਸੱਜਣੋ। ਗੁਲਾਬੀ ਅੰਡਰ ਲਾਉਂਦੀ ਆਉਂਦੀ ਹੈਗੀ। ਆ ਖੜੀ ਆ, ਦੇਖ ਲਓ, ਬਾਈ ਨੇ ਰੱਸਾ ਉੱਤੇ ਸਿੱਟਤਾ। ਕਰ ਲਓ ਤਸੱਲੀ ਸੱਜਣੋ, ਬਹੁਤ ਜ਼ਿਆਦਾ ਠੰਡੀ ਹੈ। ਬੰਨ ਲਾ ਬਾਈ, ਹਜੇ ਤਾਂ ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ ਬਾਈ?
ਹਾਂ ਹਾਂ, ਢਿੱਲਾਂ ਬਹੁਤ ਪਈਆਂ, ਇਹਦਾ ਦਿਨ ਲੈ ਜੂ
ਤਿਆਰ ਹੋਣੀ ਆ, ਦਿਨ ਵੀ ਹਜੇ ਹਫਤੇ ਵਾਂਗੂ ਪਿਆ।
ਹਾਂ।
ਤੇ ਕੁਝ ਦਿਨ ਬਾਈ ਕਹਿੰਦਾ ਉੱਤੇ ਵੀ ਲੈ ਜੂ।
ਬਾਕੀ ਜੇ ਬਾਈ ਆਪਾਂ ਇੱਕ ਗੱਲ ਹੋਰ ਕਰੀਏ।
ਹਾਂਜੀ ਬਾਈ।
ਇਹਦਾ ਰੇਟ ਕੀ ਕਰਦਾ ਭਰਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਚਲੋ ਉਹ ਵੀ ਗੱਲ ਸਹੀ ਹੈ, ਚਲੋ ਹਨਾ।
ਕਿਉਂਕਿ ਐ ਕਿਸੇ ਵੀਰ ਭਾਈ ਵਪਾਰੀ ਨੇ ਲੈਣੀ ਹੁੰਦੀ ਹੈ।
ਹਾਂ, ਪਰਦਾ ਜਿਹਾ ਚੱਕਿਆ ਜਾਂਦਾ ਹਨਾ।
ਹਾਂ।
ਚਲੋ ਗੱਲ ਸਿਆਣੀ ਹੈ ਬਾਈ, ਰੇਟ ਜਾਇਜ਼ ਹੋਊਗਾ ਭਰਾ?
ਹਾਂ, ਰੇਟ ਬਾਈ ਜਮਾਂ ਜਾਇਜ਼ ਹੋਊਗਾ ਜੀ।
ਲੈ ਬਾਈ ਕਹਿੰਦਾ ਵੀ ਰੇਟ ਜਾਇਜ਼ ਹੋਊ ਤੇ
ਜਮਾਂ ਲੈਣ ਦੇਣ ਵਾਲਾ ਰੇਟ ਕਰਾਂਗੇ ਆਪਾਂ।
ਮਾਣ ਤਾਣ ਵੀ ਕਰੂਗਾ ਬਾਈ।
ਹਾਂਜੀ ਹਾਂਜੀ।
ਤੇ ਕਹਿੰਦਾ ਫਿਕਸ ਜਿਹਾ ਰੇਟ ਕਰੂੰਗਾ। ਦੁੱਧ ਵਾਲੀਆਂ ਪਾਈਪਾਂ ਪੂਪਾਂ ਜੇ ਤੁਹਾਨੂੰ ਮੈਂ ਇੱਕ ਵਾਰੀ ਹੋਰ ਦਿਖਾਵਾਂ ਨਾ ਸੱਜਣੋ, ਨਾੜਾਂ ਨੂੜਾਂ ਹਜੇ ਤੱਕ ਕੱਢਦੀ ਆਉਂਦੀ ਹੈ ਅੰਡਰ, ਸੋਹਣੀ ਹੈ, ਠੰਡੀ ਸੀਲ ਵੀ ਬਹੁਤ ਹੈ। ਲੈ ਬਾਈ ਹੁਣ ਜੇ ਆਪਣਾ ਨਾ ਪਿੰਡ ਅਹਿਮਦਪੁਰ, ਘਰ ਕਿੱਥੇ ਜੇ ਆਪਣਾ ਭਰਾ?
ਪਿੰਡ ਆਪਣਾ ਤਾਂ ਘਰ ਜੀ ਧਰਮਸ਼ਾਲਾ ਕੋਲ ਹੈ, ਪੰਡਤ ਵਾਲੀ ਕੋਲ ਜੀ।
ਠੀਕ ਹੈ ਬਾਈ ਜੀ, ਨੰਬਰ ਇੱਕ ਵਾਰੀ ਹੋਰ ਬੋਲ ਬਾਈ।
ਨੰਬਰ ਬਾਈ 86992 ਜੀ।
ਹਾਂਜੀ ਬਾਈ।
78115 ਜੀ।
ਠੀਕ ਹੈ ਬਾਈ, ਇਹ ਆ ਗਿਆ ਬਾਈ ਦਾ ਫੋਨ ਨੰਬਰ, ਥੱਲੇ ਚੱਲੀ ਵੀ ਜਾਂਦਾ ਸੱਜਣੋ, ਘੰਟੀ ਮਾਰ ਲਿਓ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਹੈ ਤੇ ਨਰਮ ਬੰਦੇ ਨੇ ਸੱਜਣੋ। ਬਹੁਤ ਜ਼ਿਆਦਾ ਸੋਹਣੀ ਹੈ ਤੇ ਜਰਸੀ ਨਿਕਲਦੀ ਵੀ ਚੰਗੀ ਕੋਈ ਟਾਮੀ ਹੈ। ਆਹ ਖੜਾ ਨਗ, ਕਰ ਲਓ ਚੈੱਕ ਸੱਜਣੋ। ਜੇ ਬਾਈ ਆਪਾਂ ਹੁਣ ਇਹਦੀ ਇੱਕ ਗੱਲ ਹੋਰ ਕਰੀਏ।
ਹਾਂਜੀ ਬਾਈ।
ਇਹਦੇ ਸੀਮਨ ਕਿਹੜਾ ਲੱਗਿਆ ਹੋਇਆ ਭਰਾ?
ABS ਦਾ ਜੈਕ ਬੁੱਲ ਦਾ ਜੀ।
ਠੀਕ ਹੈ, ਵਧੀਆ ਭਰਾਇਆ ਹੋਇਆ ਯਾਨੀ ਕਿ।
ਹਾਂਜੀ।
ਠੀਕ ਹੈ, ਇਹਦਾ ਆਪ ਦਾ ਰਿਕਾਰਡ ਪਤਾ ਕੁਛ ਬਈ?
ਨਹੀਂ, ਆਪ ਦੇ ਰਿਕਾਰਡ ਦਾ ਨਹੀਂ ਪਤਾ ਜੀ।
ਠੀਕ ਹੈ, ਧੰਨਵਾਦ, ਸੱਚੀ ਸੁੱਚੀ ਬੋਲੀ ਬੋਲਣ ਵਾਲਾ ਬੰਦਾ ਗਾ। ਬਾਕੀ ਸਿਰੇ ਬਾਈ ਦੇ ਜਿੰਨੇ ਵੀ ਪਸ਼ੂ ਰੱਖੇ ਆ ਨਾ, ਚੰਗੇ ਰੱਖੇ ਹੋਏ ਆ, ਘਰੇਲੂ ਪਰਿਵਾਰ ਹੈ ਤੇ ਬਾਈ ਕਹਿੰਦਾ ਚੰਗੇ ਸੀਮਨ ਲਵਾਉਣੇ ਆ।
ਹਾਂਜੀ।
ਕੋਈ ਵਪਾਰ ਦਾ ਕੰਮ ਨਹੀਂ। ਤੇ ਇੱਕ ਗੱਲ ਬਾਈ ਆਪਾਂ ਹੋਰ ਕਰੀਏ।
ਹਾਂਜੀ ਬਾਈ।
ਰੇਟ ਤੋਂ ਬਹੁਤ ਬਹੁਤ ਲੋਕ ਚੱਲਦੇ ਆ, ਰੇਟ ਜਾਇਜ਼ ਹੋਊ ਭਰਾ?
ਰੇਟ ਜਮਾਂ ਜਾਇਜ਼ ਬਾਈ।
ਲਓ ਵੀ ਸੱਜਣੋ।
ਹਾਂਜੀ।
ਆਹ ਆ ਗਈ ਜਰਸੀ ਹਿਮਾਚਲ ਵਾਲੀ। ਤੇ ਤੁਹਾਨੂੰ ਮੈਂ ਨੇੜੇ ਜੇ ਕਰਕੇ ਇੱਕ ਵਾਰੀ ਲਿਓਟੀ ਤੇ ਹੋਰ ਮਾਰਾਂ ਨਾ, ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੋਇਆ ਤੇ ਠੰਡੀ ਸੀਲ ਵੀ ਬਹੁਤ ਹੈ। ਬਾਕੀ ਤੁਸੀਂ ਆਪਣੀ ਆ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤਾਂ ਕਿ ਸਾਡਾ ਹੌਸਲਾ ਹੋਰ ਵਧੇ। ਅੱਜ ਦੀ ਵੀਡੀਓ ਆਪਣੀ ਪਿੰਡ ਅਹਿਮਦਪੁਰ ਤੋਂ ਰਹੂਗੀ, ਜ਼ਿਲ੍ਹਾ ਆ ਗਿਆ ਮਾਨਸਾ। ਵੀਡੀਓ ਦੇਖਣ ਲਈ ਧੰਨਵਾਦ ਜੀ।